ਪੂਲੇ ਵਾਲਾ ਜੀ।
ਬਾਈ ਬਿੰਦਰ ਬੁੱਲੇ ਜਮਾ ਪਿਓਰ।
ਹਾਂ, ਆਪਾਂ ਲੈ ਕੇ ਆਏ ਹਾਂ ਉੱਥੋਂ ਮੁੱਲ। ਕੋਈ ਨੀ ਕੋਈ ਨੀ, ਇਹ ਬਿੰਦਰ ਬਾਈ ਪੂਲੇ ਵਾਲਾ ਕਬੂਤਰ ਮੁੱਲ ਲੈ ਕੇ ਆਏ ਸੀ, ਬਹੁਤ ਚੰਗਾ।
ਠੀਕ ਆ।
ਇਹਦੇ ਬੱਚੇ ਬਹੁਤ ਜ਼ਿਆਦਾ ਉੱਡੇ, ਸਾਬੀ ਕੋਲੇ ਇਹਦੇ ਉੱਡੇ, ਠੱਕਰ ਵਾਲੀ ਕੋਲੇ।
ਠੀਕ ਆ।
ਆ ਬਾਈ ਵਿੱਕੀ ਵਾਲਿਆਂ ਦਾ ਪਿਓਰ ਕੀਤਾ ਹੋਇਆ।
ਪਿਓਰ ਜਮਾਂ। ਇਹਦੇ ਵੀ ਬਹੁਤ ਉੱਡੀ ਰਾਤ।
ਇਹਨੂੰ ਛੱਡੀ ਨਾ ਗੁੱਡੇ ਚ। ਆਖਾਂ।
ਆਹ ਕਬੂਤਰ ਆਪਣੇ ਆਹ ਕਬੂਤਰ ਆਪਣੇ ਲੱਖੇ ਤੋਂ ਆਇਆ, ਤੁੰਬੜ ਭਾਨ ਵਾਲੇ ਤੋਂ।
ਚਾਹ ਕੇ
ਹੂੰ।
ਹੂੰ, ਬਰੜੀ ਆ ਇਹ।
ਇਹ ਟੀਰਾ ਆ ਖੱਟੀ ਗਲੀ ਦਾ।
ਇਹ ਵੀ ਜਿੱਤੀ ਹੋਈ ਆ ਬਾਜ਼ੀਆਂ, ਦੂਸਰਾ ਦੂਸਰਾ ਜਿੱਤੀ ਹੋਈ ਆ ਬਾਬਾ ਬਾਜ਼ੀਆਂ ਇਹ।
ਠੀਕ ਆ। ਇਹ ਵਾਲਡੇ ਵੀ ਕੱਢ ਜਾਂਦੇ ਆ ਬਾਈ।
ਇਹ ਬਹੁਤ ਚੰਗਾ। ਇਹ ਬਰੜੇ ਕੱਢਦੇ, ਹਾਂ ਕੱਢ ਜਾਂਦੇ ਬਰੜੇ, ਬਰੜੇ ਕੱਢਦੇ ਆ,
ਥੱਲੇ ਤੁਸੀਂ ਰੱਖ ਬੱਲਾ। ਐ ਐ ਹਾਂ, ਅੱਛਾ।
ਬਰੜੇ ਵੀ ਕੱਢਦੇ ਆ, ਟੀਰੇ ਵੀ।
ਠੀਕ ਆ। ਇਹਦੀ ਕੱਚੀ ਪੀਲੀ ਆ ਨਾ ਦੂਜੀ ਅੱਖ? ਖੱਟੀ ਨਹੀਂ ਹੈਗੀ, ਕੱਚੀ ਪੀਲੀ ਆ।
ਹਾਂ, ਕੱਚੀ ਪੀਲੀ ਆ।
ਹੂੰ। ਕਮਾਲ ਦੀ ਗੱਲ ਆ, ਦੇਖ ਲਾ ਹਨਾ।
ਹੂੰ।
ਇਹ
ਇਹ ਵੀ ਸ਼ਾਹ ਅੱਖੇ ਲੱਖੇ ਦੇ ਘਰੋਂ ਆਇਆ, ਇਹ ਜੋੜਾ ਹੀ ਆ।
ਇਹ ਵੀ ਲੱਖੇ ਦਾ।
ਇਹ ਜੋੜੇ ਦਾ ਹੀ ਉੱਡਿਆ ਮੱਝੂ।
ਠੀਕ।
ਕਿਹੜਾ ਕਬੂਤਰ ਖੱਟੇ ਵਾਲਾ ਦਿਖਾਉਂਦੇ ਤੈਨੂੰ, ਉਹ ਇਹਦਾ ਵਾ ਜੋੜੇ ਦਾ।
ਹਾਂ। ਅੱਛਾ।
ਇਹਨਾਂ ਦੇ ਬਹੁਤ ਉੱਡੇ ਆ,
ਕੱਦ ਬਹੁਤ ਆ ਹਨਾ ਕਬੂਤਰਾਂ ਦੇ।
ਬਹੁਤ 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 ਬਹੁਤ। ਕਬੂਤਰ ਹੈ ਹੀ ਬੜੇ ਚੰਗੇ ਆ।
ਹੂੰ।
ਕਾਲਾ ਇੱਕ ਆਪਣਾ ਬਾਹਰ ਅੰਮ੍ਰਿਤਸਰ ਤੋਂ ਮੁੰਡਾ, ਭੀਲੋ ਵਾਲੀ ਪਿੰਡ ਆ ਉਹਦਾ, ਤੇ ਇਟਲੀ ਚ ਆ।
ਹਾਂ।
ਉਹ ਬੰਦਾ ਵੀ ਬਹੁਤ ਜ਼ਿਆਦਾ ਸਪੋਰਟ ਕਰਦਾ ਆਪਾਂ ਨੂੰ।
ਠੀਕ ਹੈ। ਕਾਲਾ।
ਹਾਂ, ਕਾਲਾ ਤੇ ਪ੍ਰਧਾਨ ਬਹੁਤ ਯਾਰ ਬੰਦਾ ਐ ਜਦੋਂ ਲੋੜ ਹੋਵੇ ਕਦੋਂ ਮਰਜੀ।
ਕਾਲਾ ਜੋਤ ਆ ਮੁੰਡਾ ਹੈਦਮਾ ਖੁਰਦ ਵਾਲਾ।
ਜੋਤ।
ਜੋਤ ਹੋ ਗਿਆ, ਹੂੰ, ਆਪਣਾ ਅਰਸ਼ ਹੋ ਗਿਆ, ਆਹ ਮਨਿੰਦਰ ਸਫੀਪੁਰ ਵਾਲਾ,
ਜੋਤ, ਹਾਂ। ਅਮਨਿੰਦਰ ਸਫੀਪੁਰੇ ਵਾਲਾ।
ਹੂੰ।
ਤੇ ਆਪਣਾ ਮੁੰਡਾ ਦੀਪ ਆ ਸੇਖਾਂ ਵਾਲਾ ਦੁਆਬੇ ਚੋਂ, ਤੇ
ਹੂੰ।
ਕਾਕੂ ਆ, ਸਾਬੀ ਆ।
ਕਾਕੂ ਬਰਮੀ ਵਾਲਾ, ਸਾਬੀ ਹੁਣੀ ਹੋ ਗਏ, ਸੁੱਖਾ ਠੱਕਰ ਵਾਲਾ, ਤੇ ਲਾਡੀ ਯਾਰ।
ਹੂੰ।
ਲਾਡੀ ਦਾ ਬਾਈ ਜਦੋਂ ਹੁਕਮ ਲਾਤਾ ਤਲਬਣ ਵਾਲੇ ਨੂੰ, ਬਸ ਵੀ ਕਹਿ ਤਾ ਵੀ ਆਹ ਕੰਮ ਕਰਨਾ, ਬੰਦੇ ਨੇ ਕਦੇ ਜਵਾਬ ਨਹੀਂ ਦਿੱਤੇ। ਸਾ ਤਲਬਣ ਤੇ ਲੱਭਾ ਰਾਮਪੁਰ, ਇਹ ਬੰਦੇ ਆਪਣੇ ਯਾਰ ਪੂਰਾ ਹੀ ਸਾਥ ਦਿੰਦੇ ਆ ਬਾਜ਼ੀਆਂ ਬੂਜ਼ੀਆਂ।
ਹੂੰ। ਹੂੰ।
ਮਨੀ ਹੋ ਗਿਆ ਬਡਾਲੇ ਵਾਲਾ, ਇੱਕ ਮੁੰਡਾ ਆਪਣਾ ਉਹ ਪੰਡੋਰੀ ਦਾ ਕੁਲਵੰਤ, ਦੁਆਬੇ ਜੀ ਨਿੱਜਰਾ ਪੰਡੋਰੀ, ਉਹ ਬੰਦਾ ਬਹੁਤ ਸਾਥ ਦਿੰਦਾ ਲੱਖੇ ਵਾਲੇ ਕਬੂਤਰਾਂ ਦੇ।
ਹੂੰ। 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 ਹੂੰ।
ਉਹ ਤਾਂ ਯਾਰ ਆਪਣੇ ਕੋਲੇ ਬੰਦੇ ਬਹੁਤ ਜਾਣੀ ਆ ਕੇ ਕਬੂਤਰ ਵੀ ਡਵਾ ਕੇ ਸੀਜ਼ਨ ਲਵਾ ਕੇ ਆ ਮੁੰਡਾ ਪੰਡੋਰੀ ਵਾਲਾ।
ਪੰਡੋਰੀ ਵਾਲਾ।
ਹੂੰ, ਮਨੀ ਨੂੰ ਵੀ ਜਦੋਂ ਮਰਜ਼ੀ ਕਹਿ ਦੀ ਯਾਰ ਬਡਾਲੇ ਵਾਲੇ ਨੂੰ, ਫੁੱਲ ਹੀ ਭੱਜਿਆ ਆਉਂਦਾ ਮੁੰਡਾ। ਜੀਤੀ ਹੋਣੀ ਹੋ ਗਿਆ ਢੰਡਾਰੀ ਵਾਲਾ, ਜਿਵੇਂ ਆਪਣਾ ਆਹ ਬੁੱਧੂ,
ਬੁੱਧੂ ਹੋਣੀ।
ਹੂੰ।
ਇਹ ਬੰਦਾ ਤਾਂ ਯਾਰ ਆਪਾਂ ਨੂੰ ਬਹੁਤ ਮਾਣ ਆ।
ਇਹ ਵੀ ਇਹਨਾਂ ਚੋਂ ਹੀ ਆ?
ਹਾਂ ਬਈ।
ਇਹ ਵੀ ਲੱਖੇ
ਠੀਕ ਆ, ਤੇ ਸਹਿਯੋਗ ਬਹੁਤ ਆ ਫਿਰ ਤਾਂ ਬਾਈ ਬੰਦਿਆਂ ਦਾ।
ਹੂੰ।
ਬੰਦਿਆਂ ਦਾ ਬਹੁਤ ਸਹਿਯੋਗ ਹੈ ਬਈ, ਬੰਦਿਆਂ ਸਿਰ ਤੇ ਬਈ ਆਪਾਂ ਜੇ ਅੱਜ ਨਿੱਕਾ ਦਾ ਬਣਿਆ ਤਾਂ ਬੰਦਿਆਂ ਸਿਰ ਤੇ ਹੀ ਬਣਿਆ ਬਈ ਆਪਦੇ ਸਿਰ ਤੇ। ਸਹੀ ਪੁੱਛੇ ਇਹਨਾਂ ਦੀ ਸਪੋਰਟ ਨਾਲ ਹੀ, ਬੰਦਿਆਂ ਨੇ, ਜਿਹੜੇ ਬੰਦਿਆਂ ਨੇ ਬਈ ਮੈਂ ਇਕੱਲਾ ਕੁਝ ਨਹੀਂ ਬਣ ਸਕਦਾ ਸੀ।
ਹੂੰ, ਬੰਦੇ ਬੰਦਿਆਂ ਦੀ ਕਦਰ ਕਰਦਾ ਫਿਰ ਤਾਂ ਬਾਈ ਤੂੰ। ਨਹੀਂ ਤਾਂ ਭੁੱਲ ਜਾਂਦਾ ਅਗਲਾ ਹਨਾ ਲੈ ਕੇ ਕੰਮ।
ਜਿਹੜਾ ਮੈਂ ਤਾਂ ਇਕੱਲਾ ਕੀ ਕਰਦਾ, ਜੇ ਪਿੰਜਰਾ ਚੱਕਿਆ ਇਹਨਾਂ ਨੇ ਮਾਮੇ ਉਹਨਾਂ ਨੇ, ਫੇਰ ਹੀ ਅੱਜ ਨਿੱਕਾ ਨਿੱਕਾ ਹੋਈ ਆ ਬਈ ਦੁਨੀਆ ਤੇ।
ਹੂੰ, ਨਾ ਜੇ ਕੋਈ ਬਾਜੀ ਤੇ ਜਾਂਦਾ ਹੀ ਨਾ ਲਿਜਾਣ ਵਾਲਾ ਘਰੇ ਡਾਉਂਦਾ ਜਾਂ ਬਾਜੀ ਤੇ ਜਾਂਦਾ ਤੂੰ।
ਹਾਂ, ਬੰਦਿਆਂ ਸਿਰ ਤੋਂ ਬਣਿਆ ਬਈ ਆਪਾਂ ਅੱਜ ਵੀ ਯਾਰ। ਬੰਦੇ ਸਪੋਰਟ ਬਹੁਤ ਕਰਦੇ, ਮੁੰਡਾ ਸਨੀ ਹੋ ਗਿਆ ਆਪਣੇ ਪਿੰਡ ਦਾ ਹੀ ਵਿਚਾਰਾ ਕਹਿੰਦੇ, ਉਹ ਬੰਦੇ ਯਾਰ ਪੂਰਾ ਹੀ ਆਏ ਨਹੀਂ ਸਾਥ ਦਿੰਦੇ ਆ ਫੁੱਲ ਬੰਦੇ, ਆਏ ਨਹੀਂ ਹੈਗਾ ਬੰਦਿਆਂ ਸਿਰ ਤੇ ਹੀ ਨਿੱਕਾ ਬਣਿਆ ਅੱਜ।
ਹੂੰ। ਹੂੰ।
ਜੇ ਬੰਦਿਆਂ ਨੂੰ ਯਾਰ ਭੁੱਲ ਜਾਏ, ਬੰਦੇ ਹੀ ਨਾ ਹੋਣਗੇ ਫਿਰ ਫਾਇਦਾ ਕੀ ਆ।
ਹੂੰ। ਹੂੰ।
ਦੀਨੇ ਵਰਗੇ ਘਰੇ ਮਿਹਨਤ ਕਰਦੇ ਆ।
ਆ ਦੀਨਾ ਮੁੰਡਾ ਆਪਣੇ ਫੁੱਲ ਮਿਹਨਤ ਕਰਦਾ ਆ ਜਿਹੜਾ ਮੁੰਡਾ ਆਪਣਾ, ਇਹਨੇ ਬਹੁਤ ਮਿਹਨਤ ਆ ਇਹਦੀ ਯਾਰ।
ਨਾ ਇਹ ਤਾਂ ਮੈਨੂੰ ਪਤਾ ਬਾਈ ਦਾ। ਅੱਜ ਵੀ ਵਿਚਾਰਾ ਕਬੂਤਰ ਸਾਰੇ ਬੱਚੇ ਬੁੱਚਿਆਂ ਦੇ ਕੋਈ ਗੱਲ ਸੀ।
ਸੱਤਰ ਸੱਤਰ ਕਬੂਤਰ ਯਾਰ ਕੱਲਾ ਤਾੜਦਾ ਸੀ, ਕਦੇ ਪੁੱਛਿਆ ਨਹੀਂ ਵੀ ਅਸੀਂ ਕਦੇ ਕਬੂਤਰ ਨਹੀਂ ਫੜ ਕੇ ਛੱਡਿਆ।
ਹੂੰ।
ਸਾਰੀ ਦਿਹਾੜੀ ਧੁੱਪੇ ਰਹਿਣਾ।
ਹੂੰ।
ਇਹ ਲੱਖੇ ਦੇ ਭਰਾ ਦੇ ਬਹੁਤ ਚੰਗੇ।
ਇੱਕ ਖੁੱਡਾ ਸਾਰਾ ਲੱਖੇ ਵਾਲੇ ਕਬੂਤਰਾਂ ਨਾਲ ਹੀ ਭਰੀ ਬੈਠਾ
ਹਾਂ, ਇੱਕ ਖੁੱਡਾ ਸਾਰਾ ਸ਼ਾਹ ਅੱਖਿਆਂ ਦਾ ਹੀ ਯਾਰ,
ਹਾਂ, ਹਲਕੀ ਹੋਈ।
ਹੈ।
ਸਾਰਾ ਸ਼ਾਹ ਅੱਖਿਆਂ ਦਾ ਹੀ ਹੈ ਖੁੱਡਾ, ਸਾਰਾ ਸ਼ਾਹ ਅੱਖਿਆਂ ਦਾ। ਇੱਕ ਖੁੱਡਾ ਹੀ ਦਿੱਤਾ ਹੋਇਆ, ਖੁੱਡਾ ਹੀ ਦਿੱਤਾ ਹੋਇਆ
ਕਮਾਲ ਦੀ ਗੱਲ ਆ। ਐ ਨਹੀਂ ਮੈਸ ਪੈ ਜੂ
ਹੂੰ
ਨਾ।
ਜੇ ਉਹਦੇ ਕਬੂਤਰਾਂ 'ਚ ਹੀ ਪਊ, ਜੇ ਪਊ ਤਾਂ
ਹਾਂ, ਉਹਦੇ ਨਹੀਂ ਪਊ, ਆਪਦੀ ਚ ਪਊ।
ਹੂੰ ਇਹ ਆਪਸ ਚ ਲੱਗਦੇ ਆ ਨਾ ਉਵੇਂ।
ਹਾਂ, ਉਸ ਵਿੱਚ ਉੱਡੀ ਜਾਂਦੇ ਆ।
ਉਹ ਤਾਂ ਹੀ ਛੱਡੇ ਵਿਆ।
ਹੂੰ।
ਸੌ ਮਗਰਾਂ ਤੇਰੇ ਚਿੱਟੀ ਕਾਲੀ ਦਾ, ਇਹ ਬਹੁਤ ਸੁਨੱਖਾ ਕਬੂਤਰ ਚਿੱਟੀ ਕਾਲੀ ਦਾ।
ਇੱਧਰ ਨੂੰ ਰੱਖ ਪਿੱਛੇ ਨੂੰ। ਬਸ ਆਇਆ।
ਬਸ ਆ ਜਾ
ਇਹ ਚਿੱਟੀ ਗਲੀ, ਖੱਟੀ ਗਲੀ, ਚਿੱਟੀ ਗਲੀ ਵੀ ਕੱਢੀ ਜਾਂਦੇ ਆ ਨਾ ਇਹ।
ਹਾਂ ਬਾਈ।
ਸੋਹਣੇ ਵਾਲੇ ਕਬੂਤਰ ਯਾਰ।
ਬੰਦਾ ਯਾਰ ਕੁਲਜੀਤ ਹੈ ਗੁੜਿਆਂ ਵਾਲਾ ਸਾਡਾ, ਉਹ ਵੀ ਆ ਜਾਂਦਾ ਵਿਚਾਰਾ ਕਦੇ ਕਦੇ।
ਕੁਲਜੀਤ ਗੁੜੇ।
ਇੱਕ ਪੁਲਿਸ ਆ ਰਾਮਗੜ੍ਹ, ਉਹ ਵੀ ਜਾ ਵੜਦੇ ਬਾਜਾਂ ਬੂਜਾਂ ਜਾਂਦੇ ਆ।
ਬਾਹਰਲਾ ਕਬੂਤਰ ਹੈ? ਨਾ ਨਾ, ਅੰਦਰ ਲਈ ਆ, ਅੰਦਰ ਲਾਇਆ ਜੋੜਾ ਇਹਦਾ। ਨਹੀਂ ਨਹੀਂ, ਅੰਦਰ ਲਾਇਆ ਜੋੜਾ।
ਇਹ ਅੰਦਰ ਲਈ ਆ। ਹਾਂ, ਬਾਹਰੋਂ ਇਹ ਬਾਕੀ ਬਈ ਸਾਰਾ ਫੋਨ ਹੀ ਹੁਣ ਉਹੀ ਰਲਦਾ ਫਿਰ ਉਹਨਾਂ ਦਾ ਕਰੀ ਜਾਂਦੇ, ਮਿਸਾਂ ਪਾਈ ਜਾਂਦੇ। ਇਹ ਕਬੂਤਰ ਅਮਰਤ ਤੋਂ ਲਿਆ ਕੇ ਬਾਹਲੇ ਪਾਇਆ ਰੱਖੇ ਬਾਈ ਨੂੰ ਵਿੱਚ ਮਿਸਾਂ ਮੁਸਾਂ ਪਾਈਆਂ।
ਵਧੀਆ। ਬ- ਠੀਕ ਹੈ, ਠੀਕ ਠੀਕ ਹੈ।
ਕਬੂਤਰ ਆਪਣੇ ਥੋੜੇ ਠੰਡੇ ਜਿਹੇ ਵੀ ਹੋ ਗਏ।